ਬਾਈ ਬੇ ਟਰੈਕਟਰ ਬਿਲਕੁਲ ਜਾਇਜ਼ ਰੇਟ 'ਤੇ ਦਿੱਤਾ ਆਪਾਂ ਵੀਰਾਂ ਨੂੰ, ਪਰ ਸਿਰਫ ਇਹ ਲੱਖ ਰੁਪਏ ਦਾ ਟਰੈਕਟਰ ਦਿੱਤਾ ਬਾਈ।
ਕੰਪਰੈਸ਼ਰ ਪਿਆ ਜੀ।
ਠੀਕ ਹੈ ਜੀ।
ਇਹ ਜਿਹੜੇ ਵਾਸ਼ਰ ਧੋਣ ਵਾਲੇ, ਉਹਨਾਂ ਦੇ ਸਟਾਰਟਰ ਪਏ ਆ।
ਸਟਾਰਟਰ ਹੈ, ਠੀਕ ਹੈ ਜੀ।
ਤੇ ਆਹ ਜਿਹੜਾ ਧਰਤੀ 'ਚ ਫਿੱਟ ਹੋਣਾ ਜੈਕ ਚੱਕਣ ਵਾਸਤੇ, ਉਹ ਉੱਪਰ ਪਏ ਆ ਗਾਡਰ ਜਿਹੜੇ ਉੱਪਰ ਫਿੱਟ ਹੋਣੇ ਆ।
ਉਹ ਪਿਆ ਜੀ। ਠੀਕ ਹੈ ਜੀ।
ਆਹ ਇਹ 'ਚ ਡਰਮ 'ਚ ਤੇਲ ਹੁੰਦਾ।
ਤੇ ਲੋ ਜੀ ਮਿੱਤਰੋ, ਅੱਜ ਆਪਾਂ ਇੱਕ ਟਰੈਕਟਰ ਸੇਲ ਕਰਿਆ ਜੀ ਪੰਜ ਸੌ ਪਝੱਤਰ, ਜਿਹੜਾ ਦੋ ਸੌ ਪਝੱਤਰ ਨੂੰ ਮੋਡੀਫਾਈ ਕਰਕੇ ਕਰਿਆ ਪਤਾ ਜੀ ਬਾਈ। ਤੇ ਬੰਦੇ ਆਏ ਆ ਬਾਈ ਸਮਰਾਲੇ ਤੋਂ ਟਰੈਕਟਰ ਲੈਣ। ਮਾਮੇ ਦਾ ਮੁੰਡਾ ਦਊਗਾ ਚਾਬੀ ਅੱਜ। ਦੇ ਬਾਈ ਚਾਬੀ ਬਾਈ ਵੀਰਾਂ ਨੂੰ।
ਤੂੰ ਦੇ ਦੇ ਯਾਰ।
ਚੱਲ ਚੱਲ, ਖੜ ਜਾਓ, ਖੜ ਜਾਓ ਬਾਈ, ਬਾਪੂ ਜੀ ਖੜ ਜਾਓ ਮਾੜੇ ਨਾਲ। ਸ਼ਰਮ ਦੀ ਬਹੁਤ ਆ ਬੰਦੇ ਬਾਈ। ਬਾਈ ਜਗਦੇ ਕਾਹਦੇ ਇੰਨਾ ਯਾਰ, ਇਹ ਵੀ ਨਵਿਆਂ ਵਰਗਾ ਹੀ ਆ ਯਾਰ।
ਉਧਰ ਪਿੰਡ ਦੱਸ ਦੇ ਬਾਈ ਨੂੰ। ਮੈਂ ਦੱਸਤਾ ਬਾਈ ਨੂੰ।
ਲੋ ਭਾਈ, ਮੁਬਾਰਕਾਂ ਬਹੁਤ ਬਹੁਤ ਟਰੈਕਟਰ ਦੀਆਂ। ਅੱਜ ਮੇਰੇ ਮਾਮੇ ਦੇ ਮੁੰਡੇ ਨੇ ਦਿੱਤੀ ਭਾਈ ਡਿਲੀਵਰੀ ਟਰੈਕਟਰ ਦੀ। ਹੋਰ ਵੀਰੇ ਠੀਕ ਹੈ?
ਠੀਕ ਹੈ ਕਿ ਠੀਕ ਹੈ।
ਠੀਕ ਹੈ। ਜਗਦਾ ਬਹੁਤ ਬਾਈ ਮੁੰਡਾ ਇਹ ਵੀ ਹਜੇ ਤੁਹਾਡੇ ਵਾਲੀ ਹਿਸਾਬ ਕਿਤਾਬ ਆ। ਤੇ ਬਾਈ ਇਹਦੀ ਆਪਾਂ ਨੇ ਖੇਤਾਂ 'ਚ ਪਾਈ ਸੀ ਵੀਡੀਓ ਜਦੋਂ ਆਪਾਂ ਗੰਨਾ ਲਾਉਂਦੇ ਸੀ ਥੋੜੇ ਦਿਨ ਪਹਿਲਾਂ, ਤੇ ਬਾਈ ਇਹਨਾਂ ਨੇ ਵੀਡੀਓ 'ਚ ਦੇਖਿਆ ਸੀਗਾ ਟਰੈਕਟਰ। ਤੇ ਹੋਰ ਵੀਰੇ ਕੀ ਹਾਲ ਹੈ? ਠੀਕ ਹੈ ਜੀ।
ਠੀਕ ਆ ਵੀਰ, ਵਧੀਆ ਜੀ।
ਕਿਹੜਾ ਪਿੰਡ ਆ ਬਾਈ ਦਾ?
ਸਰਵ ਜੀ।
ਸਰਵਰਪੁਰ, ਠੀਕ ਆ।
ਇਹਦਾ ਫੜ ਲੈਂਦਾ ਚਾਬੀ ਦਾ ਉਂਗਲੀ ਫੜਾ।
ਤੇ ਬਾਈ ਨੂੰ ਬਾਈ ਟਰੈਕਟਰ ਹੋਰ ਵੀ ਗਿਆ ਸੀ, ਪਰ ਬਾਈ ਕਹਿੰਦਾ ਇੰਨੇ ਕੁ ਪੈਸੇ ਲਾਉਣੇ ਆ, ਲੱਖ ਕੁ ਰੁਪਏ ਦਾ ਬਾਈ ਦਾ ਬਜਟ ਸੀਗਾ।
ਹਾਂਜੀ, ਠੀਕ ਆ ਵੀਰ।
ਤੇ ਬਾਕੀ ਬਾਈ ਉੱਦਾਂ ਟਰੈਕਟਰ ਠੀਕ ਹੈ, ਇੰਜਣ ਗੇਅਰ ਦਾ ਵਧੀਆ, ਬਾਕੀ ਤੁਹਾਨੂੰ ਚਲਾਏ ਤੇ ਪਤਾ ਲੱਗੇ ਜਾਣਾ ਵੀਰੇ, ਠੀਕ ਨਹੀਂ?
ਠੀਕ ਆ। ਹਾਂਜੀ ਹਾਂਜੀ
ਬਾਕੀ ਚੀਜ਼ ਵੀਰੇ ਸਾਡੇ ਕੋਲ ਵੀ ਟਰੈਕਟਰ ਸਾਰੇ ਚੱਲੇ ਵੀ ਆਉਣੇ ਜ਼ਿਮੀਂਦਾਰਾਂ ਦੇ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ, ਇਹ ਤਾਂ ਹੈ।
ਬਾਕੀ ਚੀਜ਼ ਦਾ ਵਰਤੇ ਤੇ ਚਲਾਏ ਤੇ ਪਤਾ ਲੱਗਦਾ।
ਠੀਕ ਆ ਜੀ।
ਤੇ ਬਾਕੀ ਲੋ ਰੱਬ ਦਾ ਨਾਂ, ਮਾਰੋ ਸਲਫ। ਲੈ ਭਾਈ
ਚਲੋ ਬਾਈ,
ਆਹ ਟਰੈਕਟਰ ਦਾ ਜੀ ਪੰਜ ਸੌ ਪਝੱਤਰ, ਕਰੋ ਜੀ ਚੈੱਕ।
ਚੱਲ ਮਾਰ ਕੇ
ਲੋ ਜੀ, ਬਾਕੀ ਇੰਜਣ ਉਂਜਣ ਬਾਈ ਟਰੈਕਟਰ ਦਾ ਹੋਇਆ ਵਾ, ਬੰਦਿਆਂ ਨੇ ਸਾਲ ਦੋ ਸਾਲ ਪਹਿਲਾਂ ਕਿਰਾਏ ਦੀ ਬੰਦੇ ਬਕਾਇਦਾ ਦੱਸ ਕੇ ਗਏ ਸੀ। ਤੇ ਬਾਕੀ ਆਵਾਜ਼ ਵੂਜ ਚੈੱਕ ਕਰਿਓ ਟਰੈਕਟਰ ਦੀ, ਘੈਂਟ ਆ ਪੂਰੀ ਐਨ। ਠੀਕ ਹੈ ਜੀ। ਲੋ ਜੀ,
ਇੱਧਰ ਆ ਜਾਓ, ਇੱਧਰ ਆ ਜਾਓ।
ਲੈ
ਆ ਜਾਓ ਯਾਰ।
ਲੋ ਜੀ, ਕਰੋ ਆਵਾਜ਼ ਚੈੱਕ, ਐਨ ਦਾਣੇ ਗਿਣਦਾ ਬਾਈ ਪੂਰਾ।
ਕਿੰਨੇ ਹੋਈ ਆ ਜੀ?
ਬਾਈ ਬੇ ਟਰੈਕਟਰ ਬਿਲਕੁਲ ਜਾਇਜ਼ ਰੇਟ 'ਤੇ ਦਿੱਤਾ ਆਪਾਂ ਵੀਰਾਂ ਨੂੰ, ਪਰ ਸਿਰਫ ਇਹ ਲੱਖ ਰੁਪਏ ਦਾ ਟਰੈਕਟਰ ਦਿੱਤਾ ਬਾਈ। ਠੀਕ ਹੈ ਜੀ। ਲੱਖ ਚੋਂ ਵੀ ਬਾਈ ਉਹਨਾਂ ਨੂੰ ਮਾਣ ਤਾਣ ਕਰ ਦੇਣਾ ਥੋੜ੍ਹਾ ਬਹੁਤਾ। ਕਿ ਵੀਰੇ ਠੀਕ ਆ। ਆ ਲਓ ਭਾਈ। ਤੇ ਲੋ ਜੀ ਬਾਈ, ਆਪਾਂ ਨਾ ਇੱਕ ਅੱਜ ਸਮਾਨ ਦੀ ਥੋੜ੍ਹੀ ਐਡ ਕਰਨੀ ਆ, ਤੇ ਬਾਈ ਇਹਨਾਂ ਨੇ ਵੇਚਣਾ ਸਮਾਨ ਆ, ਜੋ ਜੋ ਵੀ ਹੈਗਾ ਸਮਾਨ ਤੁਹਾਨੂੰ ਦੱਸ ਦੇਣਾ ਸਾਰਾ। ਠੀਕ ਹੈ ਜੀ। ਤੇ ਸਮਾਨ ਹੈਗਾ ਪੂਰਾ ਵਧੀਆ ਕੰਪਨੀ ਦਾ, ਸਰਵਿਸ ਸਟੇਸ਼ਨ ਦਾ ਹੀ ਸਾਰਾ ਸਮਾਨ ਹੈ। ਕਿਸੇ ਨੇ ਸਰਵਿਸ ਸਟੇਸ਼ਨ ਲਾਉਣਾ ਹੈ ਜਾਂ ਕਿਸੇ ਕੋਲ ਹੈਗਾ, ਕਿਸੇ ਨੇ ਹੋਰ ਕੰਮ ਸ਼ੁਰੂ ਕਰਨਾ ਤਾਂ ਵੀਡੀਓ ਬਾਈ ਸਾਰੀ ਦੇਖ ਲਿਓ, ਆਪਾਂ ਤੁਹਾਨੂੰ ਏ ਟੂ ਜ਼ੈਡ ਸਾਰੀ ਜਾਣਕਾਰੀ ਦੇ ਦੇਣੀ ਆ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਤੇ ਹੋਰ ਮਾਮਾ ਜੀ ਠੀਕ ਹੈ?
ਠੀਕ ਹੈ ਪੁੱਤ, ਠੀਕ ਹੈ।
ਤੇ ਬਾਈ ਮਾੜਾ ਦੱਸ ਦਿਓ ਜੀ ਕਿਹੜਾ ਕਿਹੜਾ ਸਮਾਨ ਹੈ।
ਇਹ ਕੰਪਰੈਸ਼ਰ ਪਿਆ ਜੀ।
ਠੀਕ ਹੈ ਜੀ।
ਇਹ ਜਿਹੜੇ ਵਾਸ਼ਰ ਧੋਣ ਵਾਲੇ ਉਹਨਾਂ ਦੇ ਸਟਾਰਟਰ ਪਏ ਆ।
ਸਟਾਰਟਰ ਹੈ, ਠੀਕ ਹੈ ਜੀ।
ਤੇ ਆਹ ਜਿਹੜਾ ਧਰਤੀ 'ਚ ਫਿੱਟ ਹੋਣਾ ਜੈਕ ਚੱਕਣ ਵਾਸਤੇ, ਉਹ ਉੱਪਰ ਪਏ ਆ ਗਾਡਰ ਜਿਹੜੇ ਉੱਪਰ ਫਿੱਟ ਹੋਣੇ ਆ।
ਉਹ ਪਿਆ ਜੀ। ਠੀਕ ਹੈ ਜੀ।
ਆਹ ਇਹ 'ਚ ਡਰਮ 'ਚ ਤੇਲ ਹੁੰਦਾ, ਇਹਦੇ ਤੇਲ ਨਾਲ ਪ੍ਰੈਸ਼ਰ ਨਾਲ ਚੱਕ ਹੋਣੇ ਨੇ ਉੱਪਰ ਨੂੰ।
ਠੀਕ, ਓਕੇ ਓਕੇ, ਠੀਕ ਹੈ, ਠੀਕ ਹੈ ਜੀ।
ਤੇ ਅੱਗੇ ਉਹ ਵਾਸ਼ਰ ਪਏ ਆ।
ਓਕੇ ਜੀ। ਤੇ ਬਾਈ ਇੱਕ ਵਾਰ ਦਿਖਾ ਦਈਏ ਪਹਿਲਾਂ ਮੋਟਾ ਮੋਟਾ ਸਮਾਨ, ਇੱਧਰ ਹਨੇਰਾ ਥੋੜ੍ਹਾ ਜਿਹਾ।
ਇਹ ਵੈਕਿਊਮ ਆ, ਇਹ ਵੈਕਿਊਮ ਇਹ ਥੋੜਾ ਖਰਾਬ ਆ, ਇਹਦੇ ਜਾਣੀ ਪੈਸੇ ਲੱਗਣਗੇ ਥੋੜੇ।
ਹਾਂਜੀ, ਆਹ ਵੈਕਿਊਮ ਕਲੀਨਰ, ਠੀਕ ਠੀਕ ਹੈ ਜੀ।
ਇਹ ਵਾਸ਼ਰ ਆ, ਐਲ ਜੀ ਕੰਪਨੀ ਦਾ ਸਾਰਾ ਸਮਾਨ ਆ।
ਠੀਕ ਹੈ ਜੀ।
ਇਹ ਦੋ ਵਾਸ਼ਰ ਆ।
ਐਲ ਜੀ ਕੰਪਨੀ ਦਾ, ਠੀਕ ਹੈ ਜੀ।
ਹਾਂ
ਠੀਕ ਹੈ, ਐਲ ਜੀ ਕੰਪਨੀ ਦੇ ਦੋਨੇ।
ਹਾਂ
ਠੀਕ ਹੈ ਬਾਈ। ਬੜਿਆ ਇਹ ਦੋਨੇ ਨਾ ਥ੍ਰੀ ਫੇਸ ਮੋਟਰਾਂ, ਇੱਥੇ ਥੋੜ੍ਹਾ ਜਿਹਾ ਹਨੇਰਾ ਏ ਤਾਂ ਕਰਕੇ ਨਹੀਂ ਆ ਰਹੇ।
ਹਾਂ, ਸਾਰੇ ਥ੍ਰੀ ਫੇਸ ਹੈ। ਉਹ ਵੀ ਥ੍ਰੀ ਫੇਸ ਖੜੇ ਸਾਦੀ
ਦੋ, ਹਾਂ ਦੋ, ਹਾਂਜੀ, ਬਾਲ ਦੋ ਮਾੜੀ ਲਾਈਟ।
ਲਾਈਟ ਬਣਾ ਪੁੱਤ।
ਥ੍ਰੀ ਫੇਸ ਨਾਲ ਚੱਲਣੇ ਆ ਭਾਈ ਇਹ।
ਉਹ ਕਿਲੋ ਕਰ ਦੇ
ਵਾਲੇ ਸੇ ਅੱਜ ਕਰ ਦੂੰ।
ਲੈ ਭਾਈ ਆਹ ਦੇਖ ਲਓ ਜੀ ਬੈਕ, ਠੀਕ ਹੈ ਜੀ। ਇਹ ਵੀ ਬਾਈ ਦੋਨੇ ਐਲ ਜੀ ਕੰਪਨੀ ਦੇ ਹੈ, ਵਿੱਚੇ ਮੋਟਰ ਜਾਣੀ ਕਿ ਕੰਪਨੀ ਫਿਟਡ ਇਦਾਂ ਹੈ।
ਦੋਨੇ ਐਲ ਜੀ ਕੰਪਨੀ ਦੇ। ਹਾਂ, ਤਿੰਨ ਤਿੰਨ ਦੀਆਂ ਮੋਟਰਾਂ ਥ੍ਰੀ ਫੇਸ।
ਤਿੰਨ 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 ਦੀਆਂ ਮੋਟਰਾਂ, ਥ੍ਰੀ ਫੇਸ, ਠੀਕ ਹੈ ਜੀ।
ਹਾਂ, ਦੋਨਾਂ ਦਾ।
ਆ ਨਾਲ ਸ਼ਾਫਟ ਵੀ ਹੈਗੀ ਹੈ।
ਆਹ ਜੇ ਆਪਣੇ ਇੰਜਣ ਨਾਲ ਚਲਾਉਣਾ ਹੈ ਨਾ ਜੀ,
ਹਾਂ ਹਾਂ,
ਹਾਂ ਜੀ, ਇੰਜਣ ਚਲਾਉਣਾ ਤਾਂ ਸ਼ਾਫਟ ਵੀ ਹੈਗੀ ਹੈ।
ਜੇ ਬਾਈ ਇੰਜਣ ਨਾਲ ਚਲਾਉਣਾ ਸ਼ਾਫਟ ਵੀ ਨਾਲ ਹੈ।
ਹੂੰ, ਇਹ ਸ਼ਾਫਟ
ਤੇ ਆ ਵੀ ਬਾਈ ਬਹੁਤ ਵਧੀਆ ਕੁਆਲਿਟੀ ਦਾ ਜਾਣੀ ਕਿ ਜਿਹੜਾ ਬਾਈ ਇਹ ਕਿਹੜੀ ਕੰਪਨੀ ਦਾ ਜੀ?
ਇਹ ਵੀ ਐਲ ਜੀ ਦਾ ਪੁੱਤ।
ਇਹ ਵੀ ਐਲ ਜੀ ਦਾ, ਸਾਰਾ ਸਾਰਾ ਐਲ ਜੀ ਦਾ ਟੋਟਲ ਸਮਾਨ ਐਲ ਜੀ ਦਾ ਹੀ ਹੈ।
ਠੀਕ ਹੈ ਜੀ, ਠੀਕ ਆ।
ਹਾਂ, ਉਹਦੇ ਸਟਾਰਟਰ ਫਿੱਟ ਉੱਪਰੇ ਆ, ਇਹਨਾਂ ਦੇ ਸਟਾਰਟਰ ਪਏ ਉਹਨਾਂ ਦੇ।
ਇਹਦੇ ਆ ਪਏ ਆ ਬਾਈ, ਠੀਕ ਆ ਜੀ।
ਗਿੱਲ ਸਾਹਿਬ, ਜੇ ਸਮਾਨ ਸਾਰਾ ਆਪਾਂ ਨੇ ਇਕੱਠਾ ਹੀ ਦੇਣਾ ਜਾਂ ਮਾੜਾ ਮੋਟਾ ਕਿਸੇ ਨੇ ਇੱਕ ਅੱਧੇ ਸਮਾਨ ਦੇ ਪਿੱਛੇ ਲੋੜ ਇੱਕ ਬੰਦੇ ਨੂੰ ਲੈਣਾ ਆਪਾਂ ਨੇ?
ਨਹੀਂ ਨਹੀਂ, ਸਾਰਾ ਇਕੱਠਾ ਸਮਾਨ ਆ। ਹਾਂ, ਸਾਰਾ ਇਕੱਠਾ ਹੀ।
ਇਕੱਠਾ ਸਮਾਨ ਦੇਣਾ ਬਾਈ ਜੀ, ਕਿਉਂਕਿ ਐਂ ਜੇ ਇੱਕ ਅੱਧਾ ਸਮਾਨ ਅਲੱਗ-ਅਲੱਗ ਕਰਕੇ ਦੇ ਤਾ ਹੁਣ ਕਈ ਵਾਰ ਮੰਮੀ ਕੋਈ ਕੰਪਰੈਸ਼ਰ ਮੰਗ ਲੈਂਦਾ, ਫਿਰ ਬਾਅਦ 'ਚ ਆਹ ਚੀਜ਼ਾਂ ਦੀ ਵੈਲਿਊ ਨਹੀਂ ਰਹਿਣੀ।
ਹਾਂ ਜੀ। ਕੋਈ ਕੰਪਰੈਸ਼ਰ ਮੰਗਦਾ, ਕੰਪਰੈਸ਼ਰ ਤਾਂ ਕੰਪਰੈਸ਼ਰ ਤਾਂ ਕਦੇ ਕਈ ਦਿੰਦੇ ਮੰਗਦੇ ਨੇ ਮੇਰੇ ਤੇ, ਮੈਂ ਕਿਹਾ ਸਾਰਾ ਇਕੱਠਾ ਹੀ ਦੇਣਾ।
ਹਾਂ,
ਠੀਕ
ਸਮਾਨ ਇਹ ਪੂਰਾ ਵਧੀਆ ਹੈ, ਦੇਖਣ 'ਚ ਸੈਕਿੰਡ ਹੈਂਡ ਹੋ ਗਿਆ ਇਹ, ਵੈਸੇ ਕੰਮ ਪੂਰਾ ਵਧੀਆ ਕਰੂਗਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹਨਾਂ ਨਵਾਂ ਸਮਾਨ ਲੈ ਕੇ ਕੰਮ ਕਰਨਾ ਹੈ, ਉਹਨੂੰ ਜਿੰਨੇ ਪੈਸੇ ਬਚ ਕੇ ਲਾਹੇ ਦੇ ਨੇ।
ਉਹਨੂੰ ਬਹੁਤ ਵਧੀਆ, ਠੀਕ ਹੈ ਜੀ।
ਹਾਂ, ਇਹਦਾ ਕੁਝ ਨਹੀਂ ਵਿਗੜਦਾ।
ਠੀਕ ਹੈ ਜੀ।
ਮੋਟਰਾਂ ਦਾ, ਕੰਪਰੈਸ਼ਰ ਦਾ, ਟੈਂਕੀ ਦਾ ਸਭ ਕੁਝ ਫਿੱਟ ਹੈ ਨਵਾਂ, ਰੰਗ ਰੂੰਗ ਦਾ ਪੂਰਾ।
ਓਕੇ ਜੀ, ਓਕੇ।
ਸਾਰਾ ਉਹ ਆਟੋ ਕੱਟ ਵਾਲਾ ਲੱਗਿਆ, ਸਭ ਆਪਣੇ ਆਪ ਕੱਟ ਹੋ ਜਾਣੇ ਨੇ ਜਦ ਟੈਂਕੀ ਹਵਾ ਫੁੱਲ ਹੋ ਗਈ।
ਤੇ ਠੀਕ ਹੈ ਜੀ, ਠੀਕ ਹੈ ਜੀ।
ਵੈਰੀ ਗੁੱਡ।
ਤੇ ਬਾਕੀ ਬਾਈ ਜੇ ਆਪਾਂ ਤਕਰੀਬਨ ਇਹਦਾ ਸਮਾਨ ਦਾ ਨਵੇਂ ਦਾ ਰੇਟ ਪਤਾ ਕਰਦੇ ਹਾਂ ਤਾਂ ਬਾਈ ਨੇ ਦੱਸਿਆ ਵੀ ਸਾਰਾ ਸਮਾਨ ਜੇ ਆਪਾਂ ਲੈਂਦੇ ਤਾਂ ਸੱਤ ਅੱਠ ਲੱਖ ਦੇ ਵਿੱਚ ਜਾਂਦਾ ਕੰਮ। ਇੰਨੇ ਦਾ ਪੈ ਜਾਂਦਾ ਬਾਈ?
ਹਾਂ, ਇਹਦੇ ਉੱਪਰ ਹੀ ਪੈਂਦਾ, ਘੱਟ ਨਹੀਂ।
ਉੱਪਰ ਹੀ ਪੈਂਦਾ।
ਹਾਂ, ਉੱਪਰ ਹੀ ਪਊਗਾ।
ਠੀਕ ਹੈ ਜੀ, ਠੀਕ ਹੈ। ਚਲੋ ਆਪਾਂ ਤਾਂ ਬਾਈ ਲਿਆ ਨਹੀਂ, ਬਾਈ ਨੇ ਲਿਆ ਹੋਇਆ, ਉਹ ਬਾਈ ਨੂੰ ਸਾਡੇ ਨਾਲੋਂ ਵੱਧ ਪਤਾ ਹੈ। ਤੇ ਬਾਈ ਨੇ ਇਹਦਾ ਸਾਰੇ ਸਮਾਨ ਦਾ ਮੁੱਲ ਰੱਖਿਆ ਜੀ ਚਾਰ ਲੱਖ ਰੁਪਈਆ। ਠੀਕ ਹੈ ਜੀ, ਚਾਰ ਲੱਖ ਰੁਪਈਆ ਮੁੱਲ ਰੱਖਿਆ। ਤੇ ਬਾਕੀ ਬਾਈ ਨੇ ਜਿਹੜੇ ਉਹ ਆਪਾਂ ਨੂੰ ਤੁਹਾਨੂੰ ਦੋ ਦਿਖਾਇਆ ਧੋਣੇ ਵਾਲੇ, ਉਹੀ ਬਾਈ ਕਹਿੰਦਾ ਇੱਕ ਅੱਸੀ ਅੱਸੀ ਹਜ਼ਾਰ ਦਾ ਪਿਆ ਹੋਇਆ। ਤੇ ਬਾਕੀ ਕੋਈ ਵੀ ਮੇਰਾ ਵੀਰ ਹੋਇਆ ਚਾਹਵਾਨ ਲੈਣ ਦਾ, ਕਿਸੇ ਨੇ ਸਰਵਿਸ ਸਟੇਸ਼ਨ ਦਾ ਕੰਮ ਸ਼ੁਰੂ ਕਰਨਾ ਤਾਂ ਪੂਰਾ ਵਧੀਆ ਸਮਾਨ ਹੈ, ਵਰਕਿੰਗ ਦੇ ਵਿੱਚ ਹੈ ਸਾਰਾ ਕੁਛ। ਠੀਕ ਹੈ ਜੀ। ਤੇ ਰੋਪੜ ਬਾਈ ਨਾਲ ਦੀ ਉਹ, ਤੇ ਮੈਂ ਨੰਬਰ ਥੋੜ੍ਹਾ ਬੋਲ ਦੇਣਾ ਬਾਈ ਦਾ। ਬਾਈ ਆਪਣਾ ਨੰਬਰ ਬੋਲ ਦਿਓ ਜੀ।
ਅਠਾਨਵੇਂ ਪੰਜ ਇਕਵੰਜਾ
ਅਠਾਨਵੇਂ ਪੰਜ ਸੌ ਇਕਵੰਜਾ ਟ੍ਰਿਪਲ ਜ਼ੀਰੋ ਅਠਾਹਠ।
ਟ੍ਰਿਪਲ ਜ਼ੀਰੋ ਅਠਾਹਠ, ਅਨਾਜ ਮੰਡੀ।
ਤੇ ਆਹ ਨੰਬਰ ਹੈ ਜੀ, ਰੋਪੜ ਦੀ ਅਨਾਜ ਮੰਡੀ ਹੈ ਜੀ। ਠੀਕ ਆ। ਬਾਈ ਕੋਲ ਪਹਿਲਾਂ ਜੌਂਡੀ ਦੀ ਏਜੰਸੀ ਹੁੰਦੀ ਸੀਗੀ ਤੇ ਹੁਣ ਬਾਈ ਨੇ ਛੱਡਤੀ ਵੀ ਏਜੰਸੀ, ਤਾਂ ਕਰਕੇ ਸਮਾਨ ਹੁਣ ਸਾਰਾ ਵਿਕਾਊ ਹੈ ਜੀ। ਤੇ ਇੱਕ ਬੇਨਤੀ ਆ ਇਹ ਜਿਹੜੇ ਵੀਰ ਲੈਣ ਦੇ।